ਹਾਂਜੀ, ਇਹ ਆਪਾਂ ਬਿਨਾਂ ਕੁੰਦਿਆਂ ਵਾਲੀ ਸਲਵਾਰ ਕਟਿੰਗ ਕਰਾਂਗੇ। ਇਹ ਕਿਉਂਕਿ ਵਰਕ ਇਸ ਤਰੀਕੇ ਨਾਲ ਹੋਇਆ ਹੋਇਆ ਇਹਦਾ ਕਿ ਆਪਾਂ ਕੁੰਦਿਆਂ ਵਾਲੀ ਸਲਵਾਰ ਨਹੀਂ ਕਟਿੰਗ ਕਰ ਸਕਦੇ ਇਹਦੇ ਵਿੱਚੋਂ। ਅਤੇ ਆਪਾਂ ਤੁਹਾਨੂੰ ਦੱਸਾਂਗੇ ਜੀ ਹੈ ਨਾ ਆਪਾਂ ਨੇ ਇਹ ਕਟਿੰਗ ਕਿਵੇਂ ਕਰਨੀ ਹੈ, ਕਿਉਂਕਿ ਵਰਕ ਹੈ ਜਿਹੜਾ ਇਹਦਾ ਸੈਂਟਰ ਵਿੱਚ ਦਿਆ ਹੋਇਆ, ਇਸ ਕਰਕੇ ਇਹਦੇ ਜਿਹੜੇ ਕੁੰਦੇ ਨੇ ਹੈ ਨਾ ਨਹੀਂ ਪੈਂਦੇ ਹੈਗੇ। ਅਤੇ ਆਪਾਂ ਨੇ ਦੇਖੋ ਇਸ ਤਰ੍ਹਾਂ ਪਹਿਲਾਂ ਆਪਾਂ ਨੇ ਖੋਲ੍ਹ ਲਿਆ ਅਤੇ ਖੋਲ੍ਹ ਕੇ ਆਪਾਂ ਨੇ ਪਹਿਲਾਂ ਸਿੰਗਲ ਪੱਲਾ ਮੋੜਿਆ। ਦੇਖੋ ਹੈ ਨਾ, ਕਢਾਈ ਨਾਲ ਕਢਾਈ ਹੈ ਜਿਹੜੀ ਆਪਾਂ ਨੇ ਮਿਲਾ ਲਈ ਅਤੇ ਚੰਗੀ ਤਰ੍ਹਾਂ ਆਪਾਂ ਨੇ ਇਹ ਕੱਪੜਾ ਸੈੱਟ ਕਰ ਲਿਆ ਜੀ। ਅਤੇ ਮੂਹਰੀ ਹੈ ਜਿਹੜੀ ਆਪਾਂ ਨੇ ਬਰਾਬਰ ਕਰਨੀ ਆ ਉਹ, ਅਤੇ ਹੈ ਨਾ ਆਪਾਂ ਨੇ ਜਿਹੜੀ ਲੰਬਾਈ ਦੇਖ ਲੈਣੀ ਹੈ ਇਸਦੀ, ਜਿਵੇਂ ਆਪਣੀ ਸਲਵਾਰ ਉਨਤਾਲੀ ਇੰਚ ਆ ਅਤੇ ਪੰਜ ਇੰਚ ਕੱਢ ਕੇ ਆਪਾਂ ਨੇ ਨਿਸ਼ਾਨੀ ਲਾ ਲੈਣੀ ਆ ਅਤੇ ਤਿੰਨ ਇੰਚ ਢਾਈ ਇੰਚ ਆਪਾਂ ਨੇ ਹੋਰ ਐਕਸਟਰਾ ਲੈ ਲਿਆ ਜੀ। ਅਤੇ ਹੈ ਨਾ ਹੁਣ ਆਪਾਂ ਨੇ ਪਿੰਨਾਂ ਲਾ ਲਈਆਂ ਦੇਖੋ ਇਸ ਦੇ ਵਿੱਚ। ਅਤੇ ਹੁਣ ਆਪਾਂ ਦੂਜਾ ਪਾਸਾ ਮੋੜ ਕੇ ਲਿਆਏ ਹਾਂ ਦੇਖੋ ਹੈ ਨਾ, ਅਤੇ ਉਹ ਵੀ ਆਪਾਂ ਨੇ ਉੱਪਰ ਧਰ ਲਿਆ, ਕਿਉਂਕਿ ਆਪਾਂ ਨੇ ਇਹ ਇਕੱਲੇ ਇਕੱਲੇ ਫੋਲਡ ਕਰਕੇ ਰੱਖੇ ਨੇ, ਕਿਉਂਕਿ ਦੋਨੋਂ ਸਿਰਿਆਂ 'ਤੇ ਕਢਾਈ ਤੀ ਜੀ ਇਹਦੇ, ਇੱਕ ਦੂਜੇ ਪਾਸੇ ਅਤੇ ਇੱਕ ਦੂਜੇ ਪਾਸੇ। ਅਤੇ ਜੇ ਆਪਾਂ ਇਹਨੂੰ ਕੁੰਦਿਆਂ ਵਾਲੀ ਬਣਾਉਂਦੇ ਜੀ ਤਾਂ ਆਪਣੀ ਹੈ ਨਾ ਕਿ ਇਹ ਕੱਟ ਕੇ ਲੱਗਦਾ ਵਰਕ ਆ ਜਿਹੜਾ, ਇਹ ਕੱਟ ਕੇ ਲਾਉਣਾ ਪੈਂਦਾ। ਅਤੇ ਇਸ ਕਰਕੇ ਆਪਾਂ ਨੇ ਸਟਰੇਟ ਬਣਾਈ ਹੈ ਅਤੇ ਸਿੱਧੀ ਸਲਵਾਰ ਆਪਾਂ ਕਹਿ ਸਕਦੇ ਹਾਂ। ਅਤੇ ਆਪਾਂ ਨੇ ਜਿਹੜੀ ਆਸਣ ਦੀ ਨਿਸ਼ਾਨੀ ਆ, ਜੇ ਆਪਾਂ ਨੇ ਕੁੰਦੇ ਪਾਣੇ ਨੇ ਤਾਂ ਆਪਾਂ ਨੇ ਬੜੀ ਰੱਖਣੀ ਆ, ਅਤੇ ਜੇ ਆਪਾਂ ਨੇ ਕੁੰਦੇ ਨਹੀਂ ਪਾਣੇ ਤਾਂ ਆਪਾਂ ਪੰਜ ਇੰਚ ਛੱਡ ਕੇ ਆਪਣੇ ਆਸਣ ਦੀ ਨਿਸ਼ਾਨੀ ਲਾ ਸਕਦੇ ਹਾਂ ਜੀ। ਜਿੰਨਾ ਵੀ ਆਪਣਾ ਆਸਣ ਆ ਉਹਦੇ ਵਿੱਚ ਇੱਕ ਇੰਚ ਐਡ ਕਰਕੇ ਅਤੇ ਆਪਾਂ ਨੇ ਪੰਜ ਇੰਚ ਨਿਸ਼ਾਨੀ ਲਾਉਣੀ ਆ। ਅਤੇ ਆਪਾਂ ਨੇ ਇਸ ਤਰੀਕੇ ਇਹਨੂੰ ਕਟਿੰਗ ਕਰ ਦੇਣਾ। ਅਤੇ ਦੇਖੋ ਜਿਹੜੇ ਆਪਣੇ ਇਹ ਕੱਪੜਾ ਉਤਰਿਆ, ਇਸੇ ਦੇ ਆਪਾਂ ਜੋੜ ਪਾਵਾਂਗੇ, ਛੋਟੀ ਛੋਟੀ ਕੁੰਦੀਆਂ ਪਾਵਾਂਗੇ ਜੀ। ਅਤੇ ਇਸ ਤਰੀ ਸਲਵਾਰ ਦਾ ਇਹੀ ਮਤਲਬ ਕਿ ਕੱਟਣੇ ਦਾ ਤਰੀਕਾ ਇਹੀ ਹੈ ਕਿ ਇਹਨੂੰ ਪਹਿਲਾਂ ਇੱਕ ਗੋਡਾ ਫੋਲਡ ਕਰੋ ਜੀ ਅਤੇ ਫਿਰ ਦੂਜਾ ਗੋਡਾ ਫੋਲਡ ਕਰਕੇ ਉਹਦੇ ਉੱਪਰ ਧਰ ਲਓ ਮੋੜ ਕੇ। ਅਤੇ ਆਪਾਂ ਨੇ ਹੁਣ ਆਸਣ ਦੀ ਨਿਸ਼ਾਨੀ ਲਾ ਲਈ ਦੇਖੋ ਹੈ ਨਾ, ਜਿੰਨਾ ਵੀ ਤੁਸੀਂ ਨੇ ਆਸਣ ਰੱਖਣਾ, ਅਤੇ ਆਪਾਂ ਇਹਨੂੰ ਨਿਸ਼ਾਨੀ ਲਾ ਕੇ ਕਟਿੰਗ ਕਰਾਂਗੇ ਜੀ। ਅਤੇ ਉੱਪਰੋਂ ਵੀ ਆਪਾਂ ਇਹਨੂੰ ਇੱਕ ਸਾਰ ਸਿੱਧਾ ਕਰ ਦਾਂਗੇ। ਆਪਾਂ ਥੋੜ੍ਹਾ ਕੱਪੜਾ ਪਹਿਲਾਂ ਹੀ ਵੱਧ ਰੱਖ ਲਿਓ, ਕਿਉਂਕਿ ਕਾਣ ਵਗੈਰਾ ਨਿਕਲ ਜਾਂਦੀ ਆ। ਮੈਂ ਇੱਕ ਇੰਚ ਵੱਧ ਲਏ ਕਰਦੀ ਹਾਂ ਜੀ, ਤਾਂ ਕਿ ਕਿਉਂਕਿ ਇਹ ਰੇਸ਼ਮੀ ਕੱਪੜਾ ਹੁੰਦਾ ਅਤੇ ਬਹੁਤ ਛੇਤੀ ਤਿਲਕਦਾ। ਅਤੇ ਆਪਾਂ ਜੇ ਹੈ ਨਾ ਕਿ ਵੱਧ ਨਹੀਂ ਰੱਖਦੇ ਤਾਂ ਆਪਾਂ ਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ ਅਤੇ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਸੈੱਟ ਕਰਨੇ ਨੂੰ ਇਹਨੂੰ। ਇਸ ਕਰਕੇ ਪਹਿਲਾਂ ਹੀ ਇੱਕ ਇੰਚ ਵੱਧ ਰੱਖ ਲਿਆ ਕਰੋ। ਅਤੇ ਆਪਾਂ ਨੇ ਸੱਤ ਇੰਚ ਗੋਡੇ ਦੀ ਨਿਸ਼ਾਨੀ ਲਾ ਕੇ ਅਤੇ ਆਪਾਂ ਨੇ ਇੱਕ ਡੇਢ ਇੰਚ ਨੀਚੇ ਨੂੰ ਲਾ ਲੈਣੀ ਆ, ਇੱਕ ਵੀ ਲਾ ਸਕਦੇ ਹਾਂ, ਡੇਢ ਵੀ। ਅਤੇ ਆਪਾਂ ਉਨੀ ਕੁ ਥਾਂ ਆਪਾਂ ਨੇ ਜਿਹੜੀ ਉਹ ਡੂੰਘਾਈ ਪਾਉਣੀ ਹੈ ਜੀ ਗੋਡੇ ਦੇ ਉੱਪਰ, ਇਹ ਦੋਨੇ ਗੋਡਿਆਂ 'ਤੇ ਪੈ ਜਾਣੀ ਹੈ ਆਪਣੀ। ਅਤੇ ਜਿਹੜੀ ਇਹਦੀ ਕਰੀਜ਼ ਆ ਅਤੇ ਇਹ ਬਿਲਕੁਲ ਸਿੱਧੀ ਰਹੇਗੀ।
ਅਤੇ ਦੇਖੋ ਆਪਾਂ ਨੇ ਇਹ ਪਿੰਨਾਂ ਲਾਤੀਆਂ ਹੈ ਨਾ ਕੁੰਦਿਆਂ ਦੇ ਨਾਲ ਨਾਲ, ਜਿਸ ਤਰੀਕੇ ਆਪਣੀ ਸਲਵਾਰ ਦੀ ਕੰਨੀਆਂ ਨੇ, ਕੰਨੀਆਂ ਦੇ ਉੱਪਰ ਧਰ ਕੇ ਕੰਨੀਆਂ ਅਤੇ ਆਪਾਂ ਨੇ ਪਿੰਨਾਂ ਲਾ ਕੇ ਰੱਖਤੀਆਂ। ਅਤੇ ਇਹ ਦੇਖੋ ਆਪਣਾ ਹੈ ਨਾ ਜਿਹੜਾ ਲਾਈਨਿੰਗ ਵਾਲਾ ਕੱਪੜਾ, ਅਤੇ ਇਹ ਆਪਾਂ ਨੇ ਪਨੇ ਦਾ ਫੋਲਡ ਕਰਿਆ, ਜਿਵੇਂ ਆਪਾਂ ਸਲਵਾਰ ਦੇ ਕੁੰਦੇ ਕਟਿੰਗ ਕਰਦੇ ਹਾਂ, ਅਤੇ ਪਨੇ ਦੇ ਕਰਕੇ ਫਿਰ ਆਪਾਂ ਨੇ ਡਬਲ ਕਰ ਲਿਆ ਜੀ। ਦੇਖੋ ਅਤੇ ਆਪਾਂ ਚਾਰੋਂ ਮਤਲਬ ਕਿ ਹੈ ਨਾ ਇਕੱਠੇ ਕੱਟਾਂਗੇ ਪਾਰਟ ਇਹਦੇ। ਅਤੇ ਹੁਣ ਆਪਾਂ ਦੇਖਦੇ ਹਾਂ ਵੀ ਆਪਣੀ ਲਾਈਨਿੰਗ ਆ ਜਿਹੜੀ ਮਤਲਬ ਕਿ ਜੋੜ ਵੀ ਪਏਗਾ ਕਿ ਨਹੀਂ। ਅਤੇ ਆਪਾਂ ਨੇ ਪਹਿਲਾਂ ਸੈੱਟ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ ਧਰ ਕੇ ਹੈ ਨਾ, ਅਤੇ ਆਪਾਂ ਪਿੰਨ ਵੀ ਲਾ ਸਕਦੇ ਹਾਂ ਤਾਂ ਕਿ ਹੱਲੇ ਨਾ ਆਪਣਾ। ਅਤੇ ਦੇਖੋ ਇਹਨੂੰ ਆਪਾਂ ਨੇ ਕਟਿੰਗ ਕਰ ਲਿਆ ਅਤੇ ਇਹ ਜੋੜ ਆਪਾਂ ਧਰ ਕੇ ਦੇਖਦੇ ਹਾਂ ਵੀ ਆਵੇਗਾ, ਜੇ ਸਹੀ ਆਵੇਗਾ ਆਪਾਂ ਇਹਦੇ ਵਿੱਚੋਂ ਹੀ ਮਤਲਬ ਲਾਈਨਿੰਗ ਦਾ ਸਾਰ ਲਾਂਗੇ, ਜੇ ਨਹੀਂ ਆਵੇਗਾ ਤਾਂ ਆਪਾਂ ਨੇ ਕੀ ਕਰਨਾ ਜੀ, ਉੱਪਰੋਂ ਕੱਪੜਾ ਜਿਹੜਾ ਪਹਿਲਾਂ ਆਪਾਂ ਨੇ ਕਟਿੰਗ ਕਰ ਲੈਣਾ ਲਾਈਨਿੰਗ ਵਾਲਾ ਉੱਪਰੋਂ ਬਿਲਕੁਲ ਮਤਲਬ ਕਿ ਸੀਤ ਆਪਣਾ ਜਿੰਨਾ ਕੁ ਵੀ ਆਪਾਂ ਨੂੰ ਥੋੜ੍ਹਾ ਥੋੜ੍ਹਾ ਆਪਾਂ ਨੂੰ ਫਾਦਲੀ ਰੱਖ ਲੈਣਾ ਚਾਹੀਦਾ, ਕਿਉਂਕਿ ਕਈ ਵਾਰੀ ਲਾਈਨਿੰਗ ਇਕੱਠੀ ਹੋ ਜਾਂਦੀ ਹੈ ਹੈ ਨਾ। ਅਤੇ ਆਪਾਂ ਨੇ ਇਹ ਉੱਪਰਲਾ ਕੱਪੜਾ ਉਤਾਰ ਕੇ ਬਰਾਬਰ ਲਾ ਲਿਆ, ਇਹਦੇ ਵਿੱਚੋਂ ਆਪਾਂ ਕੁੰਦੀਆਂ ਪਾਵਾਂਗੇ। ਜਿਹੜਾ ਆਪਣਾ ਪਹਿਲਾਂ ਕੱਪੜਾ ਜੀ ਉਹ ਥੋੜ੍ਹਾ ਜਿਹਾ ਛੋਟਾ ਰਹਿ ਗਿਆ ਤਾਂ ਆਪਣਾ ਆਸਣ ਨਹੀਂ ਸਹੀ ਆ ਰਿਹਾ ਤਾ। ਅਤੇ ਹੁਣ ਆਪਾਂ ਨੇ ਇਹਦੇ ਵਿੱਚੋਂ ਆਸਣ ਦੀ ਕਟਿੰਗ ਕਰਾਂਗੇ, ਆਪਾਂ ਇਹਦੇ ਜੋੜ ਲਾਵਾਂਗੇ ਜਿਹੜਾ ਆਪਾਂ ਨੇ ਉੱਪਰੋਂ ਕੱਪੜਾ ਉਤਾਰਿਆ। ਅਤੇ ਆਪਾਂ ਨੇ ਕਰ ਲਿਆ ਕਟਿੰਗ ਜੀ। ਅਤੇ ਹੁਣ ਦੇਖੋ ਆਪਾਂ ਨੇ ਜਿਹੜੇ ਇਹਨੂੰ ਇਸੇ ਤਰੀਕੇ ਫੋਲਡ ਫੋਲਡ ਕਰਦੇ ਜੀ। ਹੁਣ ਜਿਹੜਾ ਆਪਣੇ ਕੋਲੇ ਮਤਲਬ ਕਿ ਹੈ ਨਾ ਉੱਪਰੋਂ ਕੱਪੜਾ ਬਚਿਆ ਤਾਂ ਦੋਨੋਂ ਗੋਡੇ ਫੋਲਡ ਕਰਕੇ ਹੈ ਨਾ ਆਪਣਾ ਸੈਂਟਰ ਵਿੱਚੋਂ ਕੱਪੜਾ ਬਚ ਗਿਆ ਤਾਂ ਉਹਦੇ ਵਿੱਚੋਂ ਆਪਾਂ ਨੇ ਬੈਲਟ ਬਣਾ ਲਈ ਜੀ, ਜਿੰਨੀ ਵੀ ਆਪਾਂ ਨੇ ਲੈਣੀ ਆ। ਅਤੇ ਆਪਾਂ ਨੇ ਜਿਵੇਂ ਹੀ ਪਿੰਨਾਂ ਲਾਈ ਹੋਈਆਂ ਨੇ ਉਵੇਂ ਇੱਕ ਇੱਕ ਪਿੰਨ ਖੋਲ੍ਹ ਕੇ ਅਤੇ ਇੱਕ ਕੰਨੀ ਉੱਪਰੋਂ ਇੱਕ ਇੱਕ ਪਰਤ ਚੱਕ ਕੇ ਅਤੇ ਆਪਾਂ ਨੇ ਜੇ ਆਪਣਾ ਉੱਪਰ ਪੁੱਠਾ ਪਾਸਾ ਤਾਂ ਦੋਨੋਂ ਕੰਨੀਆਂ ਉੱਪਰ ਨੂੰ ਪੁੱਠੀਆਂ ਕਰ ਦੇਣੀਆਂ ਨੇ, ਅਤੇ ਜੇ ਆਪਣਾ ਨੀਚੇ ਪੁੱਠਾ ਤਾਂ ਆਪਾਂ ਨੇ ਨੀਚੇ ਨੂੰ ਕਰਕੇ ਸਟਿਚ ਕਰਨਾ। ਅਤੇ ਆਪਾਂ ਨੇ ਪਿੰਨਾਂ ਉਦੋਂ ਹੀ ਖੋਲ੍ਹਣੀਆਂ ਜਦੋਂ ਆਪਾਂ ਨੇ ਸਿਲਾਈ ਲਾਉਣੀ ਆ, ਕਿਉਂਕਿ ਆਪਾਂ ਨੂੰ ਫਿਰ ਟਾਈਮ ਆਪਣੇ ਟਾਈਮ ਦੀ ਬਚਤ ਹੋ ਜਾਂਦੀ ਆ, ਆਪਾਂ ਨੂੰ ਕੱਪੜਾ ਲੱਭਣਾ ਨਹੀਂ ਪੈਂਦਾ, ਕਿਉਂਕਿ ਜਿਵੇਂ ਕਹਿ ਦਿੰਦੇ ਆ ਵੀ ਦਰਜੀ ਅੰਨ੍ਹਾ ਹੁੰਦਾ ਜੀ, ਉਹਦੀ ਇੱਕ ਇੱਕ ਚੀਜ਼ ਕਦੇ ਕੁਛ ਗਵਾਚ ਜਾਂਦਾ, ਕਦੇ ਕੁਛ ਗਵਾਚ ਜਾਂਦਾ ਹੈ ਨਾ। ਇਸ ਕਰਕੇ ਆਪਾਂ ਪਿੰਨਾਂ ਲਾ ਕੇ ਰੱਖੋ, ਜਿਵੇਂ ਇਹ ਸਲਵਾਰ 'ਤੇ ਵੀ ਲੱਗ ਰਹੀਆਂ, ਇਸ ਦੀਆਂ ਵੀ ਮੈਂ ਐਵੇਂ ਇੱਕ ਇੱਕ ਦੇਖੋ ਕੰਨੀ ਚੱਕੀ ਜਾਣੀ ਆ ਅਤੇ ਇਸੇ ਤਰੀਕੇ ਮੈਨੇ ਸਿਉਣਾ ਲਗਾਈ ਜਾਣੀ ਆ ਜੀ।
ਅਤੇ ਸਾਰੀਆਂ ਸਿਊਣਾ ਆਪਾਂ ਇਸੇ ਤਰੀਕੇ ਲਾ ਲਾਂਗੇ। ਦੇਖੋ ਹੈ ਨਾ, ਪਿੰਨਾਂ ਲਾ ਲਈਆਂ ਮੈਨੇ ਪਹਿਲਾਂ, ਕੰਨੀਆਂ ਨੂੰ ਫੋਲਡ ਕਰਕੇ ਸਿੱਧ ਪੁੱਠ ਆਪਾਂ ਨੇ ਜ਼ਰੂਰ ਦੇਖ ਲੈਣੀ ਆ, ਕਿਉਂਕਿ ਕਈ ਵਾਰੀ ਆਪਾਂ ਸਿਲਾਈ ਲਾ ਲੈਂਦੇ ਹਾਂ ਅਤੇ ਬਾਅਦ 'ਚ ਆਪਾਂ ਨੂੰ ਸਿੱਧ ਪੁੱਠ ਆ ਜਿਹੜੀ ਉਹ ਧਿਆਨ 'ਚ ਆਉਂਦੀ ਹੈ ਅਤੇ ਫਿਰ ਆਪਣੀ ਮਿਹਨਤ ਬਹੁਤ ਖਰਾਬ ਹੁੰਦੀ ਹੈ, ਟਾਈਮ ਬਹੁਤ ਖਰਾਬ ਹੁੰਦਾ। ਅਤੇ ਦੇਖੋ ਆਪਾਂ ਨੇ ਸਾਰੀਆਂ ਸਿਊਣਾ ਜਿਹੜੀਆਂ ਇਸੇ ਤਰ੍ਹਾਂ ਲਾ ਲੈਣੀਆਂ ਜੀ, ਕੰਨੀਆਂ ਫੜ ਫੜ ਕੇ। ਅਤੇ ਆਪਾਂ ਇਹਦੀ ਸਟੀਚਿੰਗ ਕਟਿੰਗ ਵੀ ਦੱਸੀ ਹੈ ਅਤੇ ਸਟੀਚਿੰਗ ਵੀ। ਅਤੇ ਜਿਨ੍ਹਾਂ ਨੂੰ ਵਧੀਆ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਅਤੇ ਦੇਖੋ ਹੈ ਨਾ, ਹੁਣ ਆਪਾਂ ਇਹਨੂੰ ਕੀ ਗੁੰਮ ਕਰਨੀ ਆ ਆਪਾਂ ਨੇ ਇਹ ਸਲਵਾਰ। ਇਹ ਇਹ ਦੇਖੋ ਜੀ ਹੈ ਨਾ, ਜਿਹੜੇ ਪੁੱਠੇ ਪਾਸੇ ਨੇ ਆਪਣੇ ਲਾਈਨਿੰਗ ਦੇ ਵੀ ਅਤੇ ਸਲਵਾਰ ਦੇ ਵੀ ਆਪਾਂ ਨੇ ਵਿੱਚ ਕਰ ਦੇਣੇ ਨੇ। ਜਿਹੜੀਆਂ ਸਿਉਣਾ ਸਿੱਧੀਆਂ ਉੱਪਰ ਕਰ ਦੇਣੀਆਂ ਨੇ, ਲਾਈਨਿੰਗ ਦੀਆਂ ਵੀ ਅਤੇ ਸਲਵਾਰ ਦੀਆਂ ਵੀ। ਅਤੇ ਹੁਣ ਆਪਾਂ ਇਸਨੂੰ ਚੱਕ ਕੇ ਬਿਲਕੁਲ ਇਕਸਾਰ ਕਰਕੇ ਹੈ ਨਾ, ਕਿਉਂਕਿ ਲਾਈਨਿੰਗ ਤਾਂ ਆਪਾਂ ਬੜੀ ਓ ਰੱਖਦੇ ਹਾਂ ਥੋੜ੍ਹੀ ਜਿਹੀ, ਜਿੱਥੇ ਕਿਤੇ ਲਾਈਨਿੰਗ ਵੱਧਦੀ ਆ ਆਪਾਂ ਥੋੜ੍ਹੀ ਜਿਹੀ ਮਤਲਬ ਕਿ ਚੁੰਨਟ ਪਾ ਦਿਆ ਕਰੋ ਹੈ ਨਾ। ਅਤੇ ਆਪਾਂ ਨੇ ਹੁਣ ਕੀ ਕਰਨਾ ਜੀ, ਇਹਦੇ ਆਸਣ ਲੈਣੇ ਨੇ ਪਹਿਲਾਂ, ਅਤੇ ਆਸਣ ਚੱਕਣੇ ਨੇ ਦੋਨੋਂ ਸਾਈਡ ਦੇ, ਲਾਈਨਿੰਗ ਦੇ ਵੀ ਅਤੇ ਹੈ ਨਾ ਕੱਪੜੇ ਦੇ ਵੀ। ਅਤੇ ਆਪਾਂ ਨੇ ਦੇਖੋ ਉੱਪਰ ਦੋ ਜਿਹੜੇ ਪਾਰਟ ਨੇ ਉਹ ਆਸਣ ਦੇ ਨੇ ਅਤੇ ਨੀਚੇ ਜਿਹੜੇ ਦੋ ਪਾਰਟ ਨੇ ਉਹ ਲਾਈਨਿੰਗ ਦੇ ਨੇ। ਅਤੇ ਆਪਾਂ ਇਹਨੂੰ ਗੁੰਮ ਕਰ ਦਾਂਗੇ ਪਹਿਲਾਂ ਸਿਲਾਈ ਲਾ ਕੇ ਜੀ। ਦੇਖੋ ਨੀਚੇ ਜਦੋਂ ਸਿਲਾਈ ਤਾਰਦੇ ਹਾਂ ਆਪਾਂ ਪੱਕਾ ਜ਼ਰੂਰ ਕਰ ਦਿਆ ਕਰੋ ਅਤੇ ਆਪਣੀਆਂ ਸਿਊਣਾ ਜਿਹੜੀਆਂ ਉਧਰਦੀ ਉਧੜਦੀਆਂ ਨਹੀਂ ਜੀ। ਅਤੇ ਦੇਖੋ ਹੁਣ ਆਪਾਂ ਇਹਨੂੰ ਇਸ ਤਰੀਕੇ ਦੋਨੋਂ ਪਾਰਟ ਖੋਲ੍ਹ ਲਾਂਗੇ, ਲਾਈਨਿੰਗ ਦੇ ਵੀ ਅਤੇ ਸਲਵਾਰ ਦੇ ਵੀ। ਦੇਖੋ ਆਪਣੀ ਸਿਉਣ ਜਿਹੜੀ ਬਿਲਕੁਲ ਗੁੰਮ ਹੋ ਗਈ ਹੈ ਨਾ। ਅਤੇ ਇਸੇ ਤਰ੍ਹਾਂ ਆਪਾਂ ਦੂ ਦੂਜੇ ਪਾਰਟ ਆ ਜਿਹੜੇ ਉਹਨਾਂ ਨੂੰ ਵੀ ਆਸਣ ਨੂੰ ਇਸੇ ਤਰ੍ਹਾਂ ਕਰਨਾ ਆਪਾਂ ਨੇ ਜੀ। ਅਤੇ ਜਿਹੜੇ ਆਪਣੀ ਸਲਵਾਰ ਦੇ ਫੈਬਰਿਕ ਦੇ ਕੱਪੜੇ ਦੇ ਹੈ ਨਾ ਪਾਰਟ ਨੇ ਉਹ ਆਪਾਂ ਨੇ ਉੱਪਰ ਰੱਖਣੇ, ਇੱਕ ਸਾਈਡ ਰੱਖਣੇ ਨੇ। ਅਤੇ ਜਿਹੜਾ ਹੁਣ ਇਹ ਆਪਣੀ ਸਿਲਾਈ ਇਹ ਮਤਲਬ ਕਿ ਉੱਪਰਲਾ ਪਾਰਟ ਹੁੰਦਾ, ਇਹਨੂੰ ਘੁਮਾ ਕੇ ਆਪਾਂ ਨੂੰ ਨੀਚੇ ਨੂੰ ਰੱਖ ਲੈਣਾ ਚਾਹੀਦਾ ਅਤੇ ਇਹ ਆਪੇ ਗੁੰਮ ਹੋ ਜਾਂਦਾ ਜੀ, ਆਪੇ ਸੈੱਟ ਆ ਜਾਂਦਾ। ਮਤਲਬ ਕਿ ਧਿਆਨ ਇਹੀ ਆ ਵੀ ਆਪਾਂ ਉਹਨੂੰ ਸਿਉਂਦੇ ਸਿਲਾਈ ਲਾਉਂਦੇ ਸਮੇਂ ਚੈੱਕ ਕਰ ਲਿਆ ਕਰੋ ਵੀ ਇਹ ਕਿਵੇਂ ਸੈੱਟ ਆਵੇਗਾ ਹੈ ਨਾ, ਕਿਉਂਕਿ ਮੈਂ ਇਹ ਵੀਡੀਓ ਤੇਜ਼ ਕਰੀ ਹੋਈ ਹੈ ਜੀ, ਇਸ ਕਰਕੇ ਹੈ ਨਾ ਟਾਈਮ ਵੀ ਜ਼ਿਆਦਾ ਨਾ ਲੱਗ ਜਾਏ, ਇਸ ਕਰਕੇ ਮੈਨੂੰ ਵੀਡੀਓ ਤੇਜ਼ ਕਰੀ ਹੋਈ ਹੈ ਜੀ ਹੈ ਨਾ। ਅਤੇ ਦੇਖੋ ਇਹ ਵੀ ਆਪਣੀ ਗੁੰਮ ਹੋ ਗਈ ਸਿਲਾਈ ਹੈ ਨਾ, ਕਿਉਂਕਿ ਤੇਜ਼ ਵੀਡੀਓ ਵਿੱਚ ਛੇਤੀ ਸਮਝ ਨਹੀਂ ਆਉਂਦਾ। ਅਤੇ ਹੁਣ ਆਪਾਂ ਇਹਨੂੰ ਦੱਬ ਦਾਂਗੇ, ਜਿਸ ਸਾਈਡ ਮਾਰਜਨ ਆ ਉਸੀ ਸਾਈਡ ਆਪਾਂ ਨੇ ਸਿਲਾਈ ਹੈ ਜਿਹੜੀ ਦੱਬ ਦੇਣੀ ਹੈ ਜੀ।
ਇਸੇ ਤਰ੍ਹਾਂ ਆਪਾਂ ਨੇ ਦੂਜੇ ਆਸਣ ਦੀ ਦੱਬਣੀ ਆ। ਜਿਸ ਸਾਈਡ ਮਾਰਜਨ ਹੁੰਦਾ ਉਸੇ ਸਾਈਡ ਆਪਾਂ ਨੇ ਜਿਹੜੀ ਸਿਲਾਈ ਆ ਉਹ ਦੱਬਣੀ ਹੁੰਦੀ ਆ। ਅਤੇ ਇਹਦੇ 'ਤੇ ਸਾਫੀ ਬਹੁਤ ਆਉਂਦੀ ਹੈ ਜਿਹੜੀ ਆਪਣੀ ਗੁੰਮ ਸਿਲਾਈਆਂ ਕਰ ਦਿੰਦੇ ਹਾਂ ਜੀ ਆਪਾਂ। ਅਤੇ ਹੁਣ ਆਪਾਂ ਇਹਦੇ 'ਚ ਮਤਲਬ ਕਿ ਹੈ ਨਾ ਚਾਰ ਚੁਫੇਰੇ ਗਲਾਈ ਵਿੱਚ ਆਪਾਂ ਨੇ ਬੜਾ ਟਾਂਕਾ ਕਰਕੇ ਵੀ ਲਾ ਸਕਦੇ ਹਾਂ ਆਪਾਂ ਅਤੇ ਆਮ ਨੋਰਮਲ ਟਾਂਕੇ ਨਾਲ ਵੀ ਲਾ ਸਕਦੇ ਹਾਂ। ਇਹਨੂੰ ਘੁਮਾ ਦਾਂਗੇ ਚਾਰ ਚੁਫੇਰੇ ਸਿਲਾਈ ਨੂੰ ਅਤੇ ਲਾਈਨਿੰਗ ਆ ਜਿਹੜੀ ਆਪਣੀ ਹੈ ਨਾ ਅਟੈਚ ਹੋ ਜਾਏਗੀ। ਅਤੇ ਦੇਖੋ ਆਪਾਂ ਨੇ ਜਿਹੜੀ ਲਾਈਨਿੰਗ ਆ ਆਪਾਂ ਨੇ ਅਟੈਚ ਕਰ ਲਈ। ਹੁਣ ਜਿਹੜੀ ਆਪਣੇ ਗੋਡੇ 'ਤੇ ਹੈ ਨਾ ਆਪਾਂ ਨੇ ਇੱਕ ਡੇਢ ਇੰਚ ਦੀ ਨਿਸ਼ਾਨੀ ਲਾਈ ਤੀ, ਉਹ ਆਪਾਂ ਨੇ ਕਾਟ ਪਾ ਦੀ ਜੀ, ਕਿਉਂਕਿ ਆਪਾਂ ਨੇ ਪਹਿਲਾਂ ਨਿਸ਼ਾਨੀ ਲਾਈ ਤੀ, ਇਕੱਲੀ ਕਾਟ ਨਹੀਂ ਪਾਈ। ਅਤੇ ਹੁਣ ਆਪਾਂ ਸਿੱਧੇ ਪਾਸੇ ਉੱਪਰੋਂ ਜਿਵੇਂ ਆਪਾਂ ਪਲੇਟ ਪਾਉਂਦੇ ਹਾਂ ਇਹ ਹੈ ਨਾ, ਅੱਧੇ ਕੁ ਇੰਚ ਦੀ ਚੱਕ ਕੇ ਅਤੇ ਨੀਚੇ ਨੂੰ ਬਰੀਕ ਉਤਾਰ ਦੇਣੀ ਹੈ ਆਪਾਂ ਨੇ ਸਿਲਾਈ, ਕਿਉਂਕਿ ਇਹਦੇ ਨਾਲ ਜਿਹੜੀ ਆਪਣੀ ਇੱਕ ਤਾਂ ਲਾਈਨਿੰਗ ਪਕੜ ਵਿੱਚ ਰਹਿੰਦੀ ਆ ਹੈ ਨਾ ਕੱਪੜੇ ਦੇ, ਅਤੇ ਇੱਕ ਜਿਹੜੀ ਪ੍ਰੈਸ ਕਰਦੇ ਵੀ ਕੋਈ ਦਿੱਕਤ ਨਹੀਂ ਆਉਂਦੀ ਆਪਾਂ ਨੂੰ, ਕਰੀਜ ਸਿੱਧੀ ਰਹਿੰਦੀ ਹੈ ਜੀ। ਇਹ ਆਪਾਂ ਨੇ ਦੋਨੇ ਗੋਡਿਆਂ ਦੇ ਸੈਂਟਰ ਵਿੱਚ ਲਾਣੀ ਆ। ਅਤੇ ਹੁਣ ਆਪਾਂ ਜਿਹੜੀ ਬੈਲਟ ਆ ਜੀ, ਦੇਖੋ ਬੈਲਟ ਦਾ ਜਿਹੜਾ ਪੁੱਠਾ ਪਾਸਾ ਨਾ, ਮਤਲਬ ਕਿ ਬੈਕ ਸਾਈਡ ਆ, ਉਹ ਆਪਾਂ ਨੇ ਬੈਕ ਤੋਂ ਜੜ ਜੜਨਾ ਸ਼ੁਰੂ ਕਰਨਾ ਜੀ। ਫਿਰ ਆਪਾਂ ਇਹਨਾਂ ਦੇ ਵਾਲਾਂ ਜਿਹੜੇ ਦੇਖੋ ਹੈ ਨਾ ਕਿ ਇਹ, ਕਿਉਂਕਿ ਇਹ ਸਟਰੇਟ ਆ ਹੈ ਨਾ, ਇਹਦੇ ਅੰਦਾਜ਼ੇ ਨਾਲ ਹੀ ਦਮਾ ਦਮ ਵਲ ਪਈ ਜਾਂਦੇ ਨੇ ਜੀ, ਕਿਉਂਕਿ ਛੋਟੇ ਪਾਣੇ ਹੁੰਦੇ ਨੇ, ਬਿਲਕੁਲ ਛੋਟੇ ਵਲ ਪੈਂਦੇ ਨੇ। ਅਤੇ ਆਪਾਂ ਨੇ ਪਹਿਲਾਂ ਮਿਣ ਲੈਣਾ ਵੀ ਆਪਾਂ ਨੇ ਸੱਤ ਇੰਚ ਜਾਂ ਸਾਢੇ ਸੱਤ ਜਾਂ ਅੱਠ 'ਚ ਕਿੰਨੇ ਨੇ ਪਾਣੇ ਨੇ। ਅਤੇ ਇੱਕ ਜਿਹੜਾ ਆਪਣਾ ਕਰੀਜ ਦਾ ਵਲ ਹੁੰਦਾ ਹੈ ਨਾ, ਅਤੇ ਬਸ ਉਹ ਆਪਾਂ ਨੇ ਧਿਆਨ 'ਚ ਰੱਖਣਾ ਹੁੰਦਾ ਵੀ ਇਹ ਕੈ ਇੰਚ 'ਤੇ ਪਵੇਗਾ, ਕਿਉਂਕਿ ਬੈਲਟ ਛੋਟੀ ਬੜੀ ਹੁੰਦੀ ਹੈ, ਉਹਦੇ ਹਿਸਾਬ ਨਾਲ ਪੈਂਦਾ ਜੀ ਉਹ। ਅਤੇ ਜੇ ਉਹ ਤੁਹਾਨੂੰ ਸਿੱਖਣਾ ਤਾਂ ਕਮੈਂਟ ਜ਼ਰੂਰ ਕਰਿਓ ਜੀ, ਜਿਹਨੇ ਕਿਸੇ ਨੇ ਸਿੱਖਣਾ, ਅਤੇ ਫਿਰ ਮੈਂ ਸਪੈਸ਼ਲ ਉਹਦੇ 'ਤੇ ਵੀਡੀਓ ਪਾ ਦੂੰਗੀ ਵੀ ਕਿੰਨੇ ਇੰਚ 'ਤੇ ਕਿੰਨੇ ਨਾਪ 'ਤੇ ਹੈ ਨਾ ਕਰੀਜ ਵਾਲਾ ਵਲ ਪਾਉਣਾ ਚਾਹੀਦਾ ਜੀ। ਅਤੇ ਹੁਣ ਆਪਾਂ ਦੇਖੋ ਪਹਿਲਾਂ ਦੂਜੇ ਪਾਸੇ ਦੇ ਵਲ ਪਏ ਨੇ, ਹੁਣ ਆਪਾਂ ਦੂਜੇ ਪਾਸੇ ਦੇ ਦੂਏ ਪਾਸੇ ਨੂੰ ਰੁੱਖ ਕਰਨਾ। ਉਹਨਾਂ ਦਾ ਪਹਿਲਾਂ ਸਾਹਮਣੇ ਨੂੰ ਰੁੱਖ ਤਾ ਜੀ, ਇਹਨਾਂ ਦਾ ਹੁਣ ਉਹਨਾਂ ਦੇ ਦੂਜੇ ਵਲਾਂ ਕੰਨੀ ਨੂੰ ਕਰਨਾ ਜੀ। ਅਤੇ ਆਪਾਂ ਇਹਨੂੰ ਇਸੇ ਤਰ੍ਹਾਂ ਸੈੱਟ ਕਰੀ ਜਾਵਾਂਗੇ। ਅਤੇ ਆਪਾਂ ਨੇ ਮਿਣ ਲੈਣਾ ਚਾਹੀਦਾ ਪਹਿਲਾਂ ਵੀ ਇੰਨੇ ਇੰਚ ਪਰਾਂ ਪਏ ਨੇ ਵਲ ਅਤੇ ਇੰਨੇ ਵਲ ਪਏ ਨੇ, ਅਤੇ ਉਨੇ ਹੀ ਵਲ ਆਪਾਂ ਨੇ ਇਸ ਤਰੀਕੇ ਪਾਉਣੇ ਹੁੰਦੇ ਨੇ।
ਦੇਖੋ, ਜਦੋਂ ਆਪਾਂ ਥੋੜ੍ਹਾ ਦੋ ਕੁ ਵਾਰ ਰਹਿ ਜਾਂਦੇ ਨੇ ਪਿੱਛੇ, ਤਾਂ ਫਿਰ ਆਪਾਂ ਇਹਨੂੰ ਸਲਵਾਰ ਨੂੰ ਵਿੱਚ ਨੂੰ ਇਸ ਵਿੱਚ ਨੂੰ ਇਸ ਤਰ੍ਹਾਂ ਕੱਢ ਦੇਣਾ ਚਾਹੀਦਾ ਅਤੇ ਫਿਰ ਹੋਰ ਸੁਖਾਲਾ ਹੋ ਜਾਂਦਾ, ਕਿਉਂਕਿ ਸਿਲਾਈ ਫਿਰ ਆਪਾਂ ਨੂੰ ਖਿੱਚ ਕੇ ਪਤਾ ਲੱਗ ਜਾਂਦਾ ਜੀ ਵੀ ਆਪਣਾ ਵਲ ਕਿੱਡਾ ਕੁ ਪਵੇਗਾ, ਜਿਹੜਾ ਲਾਸਟ ਵਾਲਾ ਵਲ ਹੁੰਦਾ। ਪਿੱਛੇ ਆਪਾਂ ਨੇ ਸੈਂਟਰ ਵਾਲੇ ਵਲ ਤੋਂ ਗਿਣ ਲਏ ਵੀ ਆਪਣੇ ਕਿੰਨੇ ਵਲ ਨੇ ਪਏ ਹੋਏ, ਅਤੇ ਆਪਾਂ ਇੰਨੇ ਹੀ ਵਲ ਪਾ ਦਾਂਗੇ ਜੀ। ਦੇਖੋ, ਅਤੇ ਜਿਹੜਾ ਲਾਸਟ ਵਾਲਾ ਵਲ ਆ ਉਹ ਆਪਾਂ ਖਿੱਚ ਕੇ ਦੇਖਣਾ ਵੀ ਕਿੱਡਾ ਕੁ ਪਵੇਗਾ, ਅਤੇ ਫਿਰ ਉਹਨੂੰ ਆਪਾਂ ਛੋਟਾ ਵੀ ਕਰ ਸਕਦੇ ਹਾਂ, ਬੜਾ ਵੀ ਕਰ ਸਕਦੇ ਹਾਂ, ਉਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਅਤੇ ਦੇਖੋ, ਆਪਾਂ ਨੇ ਹੈ ਨਾ ਖਿੱਚ ਲਿਆ ਅਤੇ ਇਹ ਬਿਲਕੁਲ ਇੱਕ ਸਾਰ ਆ ਗਿਆ ਆਪਣਾ। ਦੇਖੋ, ਆਪਾਂ ਸਲਵਾਰ ਨੂੰ ਸਿੱਧੀ ਕਰਕੇ ਦੇਖਦੇ ਹਾਂ ਆਪਣੇ ਵਲ ਕਿਵੇਂ ਦੇ ਪਏ ਆ, ਕਿਉਂਕਿ ਇਹ ਨਾਪ ਆ ਜਿਹੜਾ ਕਿ ਘੱਟ ਆ ਜੀ, ਹੈ ਨਾ, ਕਿ ਜਿਵੇਂ ਵੀਹ ਸਾਢੇ ਵੀਹ ਇੰਚ ਹਿੱਪ ਦਾ ਨਾਪ ਆ ਅਤੇ ਬੈਲਟ ਇਹਦੇ 'ਤੇ ਛੋਟੀ ਓ ਪੈਂਦੀ ਆ, ਅਤੇ ਇਸ ਕਰਕੇ ਹੈ ਨਾ ਇਹਦੇ 'ਚ ਵਲ ਸੋਹਣੇ ਪੈ ਗਏ, ਕਿਉਂਕਿ ਇਹ ਸਟ੍ਰੇਟ ਸਲਵਾਰ ਆ, ਇਹ ਫਿਰ ਵੀ ਵਲ ਕਾਫੀ ਪੈ ਗਏ ਜੀ ਇਹਦੇ ਵਿੱਚ। ਅਤੇ ਹੁਣ ਆਪਾਂ ਇਹਨੂੰ ਦੱਬ ਦਾਂਗੇ ਜੀ ਵਲਾਂ ਨੂੰ ਅਤੇ ਬਾਅਦ 'ਚ ਆਪਾਂ ਇੰਟਰਲੋਕ ਕਰ ਦਾਂਗੇ। ਅਤੇ ਜਿਹੜੀ ਗੁੰਮ ਸਲਵਾਰ ਕਰਦੇ ਹਾਂ ਆਪਾਂ, ਉਹਦੇ ਵਿੱਚ ਇਹੀ ਫਾਇਦਾ ਹੁੰਦਾ ਜੀ, ਅਤੇ ਸਿਰਫ ਇੱਕ ਆਪਾਂ ਨੂੰ ਵਲਾਂ 'ਤੇ ਉੱਪਰ ਇੰਟਰਲੋਕ ਕਰਨੀ ਪੈਂਦੀ ਹੈ ਅਤੇ ਇੱਕ ਆਪਾਂ ਨੀਚੇ ਕਰਦੇ ਕਰਦੇ ਹਾਂ ਆਸਣ ਦੇ ਜੁਆਇੰਟ 'ਤੇ ਥੋੜ੍ਹੀ ਜਿਹੀ ਇੰਟਰਲੋਕ, ਅਤੇ ਬਾਕੀ ਆਪਣੀਆਂ ਗੁੰਮ ਸਿਉਣਾ ਹੁੰਦੀਆਂ ਨੇ ਜੀ। ਅਤੇ ਆਪਾਂ ਵਲਾਂ ਨੂੰ ਵੀ ਗੁੰਮ ਕਰ ਸਕਦੇ ਹਾਂ ਜੀ, ਜੇ ਆਪਾਂ ਵਲ ਗੁੰਮ ਕਰਨੇ ਹੋਣ ਤਾਂ ਆਪਾਂ ਉਹਨਾਂ ਨੂੰ ਵੀ ਕਰ ਸਕਦੇ ਹਾਂ। ਅਤੇ ਹੁਣ ਆਪਾਂ ਦੇਖੋ ਮੂਹਰੀ ਜੜਾਂਗੇ, ਮੂਹਰੀ ਦੱਸਦੇ ਹਾਂ ਤੁਹਾਨੂੰ ਕਿਵੇਂ ਜੜਨੀ ਹੈ ਆਪਾਂ ਨੇ
ਜੀ। ਦੇਖੋ, ਆਪਣੀ ਸਲਵਾਰ ਹੈ ਜਿਹੜੀ ਕੰਪਲੀਟ ਹੋ ਗਈ, ਮੂਹਰੀਆਂ ਆਪਾਂ ਨੇ ਜੜ ਲਈਆਂ ਤੇ ਦੇਖੋ ਕਿੰਨੀ ਫਿਨਿਸ਼ਿੰਗ ਨਾਲ ਹੈ ਨਾ, ਕਿੰਨੀ ਸਾਫੀ ਨਾਲ ਆਪਣੀ ਮੂਹਰੀ ਹੈ ਜਿਹੜੀ ਜੜੀ ਗਈ।
ਅਤੇ ਆਪਾਂ ਨੇ ਦੇਖੋ ਜਿਹੜੀ ਫੋਮ ਦੀ ਮੂਹਰੀ ਆ ਇਹ ਫੋਲਡ ਕਰ ਲਈ ਹੈ ਜੀ, ਦੋਨੋਂ ਪਾਸੇ ਤੋਂ ਫੋਲਡ ਕਰ ਲਈ ਹੈ।
ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ ਜੀ, ਤੇ ਆਪਾਂ ਵਧੀਆ ਵਧੀਆ ਜਾਣਕਾਰੀ ਦੇਵਾਂਗੇ, ਹੈ ਨਾ।
ਅਤੇ ਆਪਣੀ ਪਹਿਲਾਂ ਮਿਣ ਕੇ ਰੱਖੀ ਹੋਈ ਹੈ ਇਹ ਮੂਹਰੀ ਕਿੰਨੀ ਕੁ, ਅਤੇ ਆਪਾਂ ਨੇ ਅੱਧਾ ਇੰਚ ਨੀਚੇ ਦੱਬਣਾ।
ਤੇ ਤੁਹਾਨੂੰ ਕੋਈ ਨਹੀਂ ਸਮਝ ਆਈ ਤਾਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।
ਅਤੇ ਹੁਣ ਆਪਾਂ ਨੇ ਬਿਲਕੁਲ ਕਿਨਾਰੇ।